ਲਓ ਬਈ ਮਿੱਤਰੋ, ਫੇਰ ਤਾਂ ਸਾਡੇ ਬਲੌਗ ਦੇ ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਔਰ ਦੇਖ ਸਕਦੇ ਹੋ, ਬਿਲਕੁਲ ਰਸਤੇ ਪਰ ਪਾਣੀ ਚੱਲਣ ਲੱਗ ਪਿਆ ਹੈ। ਤੇ ਇੱਧਰ ਚੱਲੀ ਆ ਸਾਡੇ ਨਾਲ ਇੱਕ ਕੁੱਤੀ ਛੋਟੀ ਜਿਹੀ, ਤੇ ਇੱਧਰ ਸ਼ੇਰ ਚੱਲਿਆ ਹੋਇਆ ਹੈ। ਉਹ ਉਹਨਾਂ ਦਾ ਸ਼ੇਰ ਹੈ, ਦੇਖੋ, ਉਹ ਜਿਹੜੇ ਜਾ ਰਹੇ। ਤੇ ਦੇਖ ਸਕਦੇ ਹੋ ਇੱਧਰ ਧਾਨਾਂ ਦਾ ਕੀ ਹਾਲ ਹੋ ਗਿਆ ਹੈ, ਸਾਰੇ ਲੰਮੇ ਪੈ ਗਏ ਹੈ। ਤੇ ਚੱਲੋ ਤੁਹਾਨੂੰ ਦਿਖਾਉਂਦੇ ਹਾਂ ਦਰਿਆ। ਮਿੱਤਰੋ, ਇੱਧਰ ਦੇਖੋ ਕਿੰਨਾ ਪਾਣੀ ਚੱਲ ਰਿਹਾ ਤੇ ਮੈਂ ਟੱਪ ਕੇ ਆ ਚੁੱਕਿਆ ਪੁਲੀ ਤੇ। ਤੇ ਪੁਲੀ ਦੇ ਉੱਤੇ ਵੀ ਦੇਖੋ ਕਿੰਨਾ ਪਾਣੀ ਚੱਲ ਰਿਹਾ ਹੈ, ਫੁੱਲ ਪਾਣੀ ਚੱਲ ਰਿਹਾ ਇਸ ਟਾਈਮ। ਤੇ ਦੇਖ ਸਕਦੇ ਹੋ, ਐਨ ਪੁਲ ਦੇ ਬਰਾਬਰ ਚੱਲਿਆ ਕਰਦਾ। ਜਿਹੜੀ ਥਾਂ ਨੀਵੀਂ ਹੈ, ਉਸ ਥਾਂ ਤੇ ਬਿਲਕੁਲ ਹੀ ਪਾਣੀ ਬਿਲਕੁਲ ਸਪੀਡ ਨਾਲ ਚੱਲ ਰਿਹਾ ਹੈ। ਤੇ ਦੇਖੋ ਨਜ਼ਾਰੇ। ਤੇ ਇਸ ਤਰ੍ਹਾਂ ਦੇ ਨਾਲ ਚੱਲਿਆ ਤੇ ਪਾਣੀ ਹਲੇ ਵਧਿਆ ਕਰਦਾ। ਜੇ ਵੱਧਦਾ ਰਿਹਾ ਫਿਰ ਨੁਕਸਾਨ ਵੀ ਹੋ ਸਕਦਾ ਹੈ, ਇੱਧਰ ਥੱਲੜੇ ਪਿੰਡਾਂ ਦਾ ਨੁਕਸਾਨ ਹੋ ਸਕਦਾ ਹੈ। ਤੇ ਅਸੀਂ ਤੁਹਾਨੂੰ ਦਿਖਾਉਣ ਲਈ ਅਸੀਂ ਇੰਨਾ ਰਿਸਕ ਲੈ ਕੇ ਇੱਥੇ ਖੜ੍ਹੇ ਹੋਏ ਆ। ਪੁਲੀ ਪਰ ਤਾਂ ਪਾਣੀ ਚੱਲਿਆ ਕਰਦਾ, ਪਰ ਇੱਧਰ ਜਿਹੜੀ ਸਾਡੀ ਉੱਚੀ ਥਾਂ ਹੈ, ਇਸ ਤੇ ਵੀ ਪਾਣੀ ਚੱਲਣਾ ਸ਼ੁਰੂ ਹੋ ਗਿਆ ਹੈ। ਆਹ ਦੇਖੋ, ਹੌਲੀ ਹੌਲੀ ਆਉਣਾ ਸ਼ੁਰੂ ਹੋ ਗਿਆ ਹੈ ਤੇ ਪਾਣੀ ਹੌਲੀ ਹੌਲੀ ਵੱਧ ਰਿਹਾ ਹੈ। ਤੇ ਦੇਖੋ, ਪੁਲ ਦੇ ਉੱਪਰ ਐਨ ਪਾਣੀ ਚੱਲ ਰਿਹਾ ਹੈ ਤੇ ਜਿੱਧਰਲੇ ਸਾਈਡ ਤੇ ਪਾਣੀ ਡਿੱਗ ਰਿਹਾ ਹੈ, ਐਂ ਲੱਗ ਰਿਹਾ ਕਿ ਜਿਵੇਂ ਫਾਟਕ ਖੋਲ੍ਹੇ ਹੋਏ ਨੇ। ਤੇ ਆਹ ਜਿਹੜੀ ਸਰੀਆਂ ਤੀਆਂ, ਕੱਲ੍ਹ ਦੀ ਵੀਡੀਓ ਦੇ ਵਿੱਚ ਤੁਸੀਂ ਦੇਖਿਆ ਹੋਣਾ ਇੱਥੇ ਕਿੰਨਾ ਕੁ ਪਾਣੀ ਥਾ, ਤੇ ਇਸ ਟਾਈਮ ਦੇਖ ਲਓ ਕਿੰਨਾ ਪਾਣੀ ਹੈ। ਜਿਹੜੀ ਆਹ ਥਾਂ ਹੈ, ਇਸ ਥਾਂ ਤੇ ਦੇਖੋ, ਇੱਕ ਬੰਦਾ ਜੇ ਖੜ੍ਹ ਜਾਵੇ, ਉਹਨੇ ਵੀ ਦਿਖਣਾ ਨਹੀਂ ਹੈ ਤੇ ਉਹਦੇ ਉੱਪਰ ਪਾਣੀ ਚੱਲ ਰਿਹਾ। ਹੁਣ ਡੰਡਾ ਲੈ ਕੇ ਮਾਪਿਆ ਤਾਂ ਲਗਭਗ ਡੇਢ ਮਰਦ ਪਾਣੀ ਚੱਲਿਆ ਕਰਦਾ। ਤੇ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰੋ ਤਾਂ ਕਿ ਇਹ ਮੇਰੀ ਵੀਡੀਓ ਹਰੇਕ ਤੱਕ ਪਹੁੰਚੇ। ਤੇ ਦੇਖ ਸਕਦੇ ਹੋ, ਪੁਲੀ ਦਿਖਾਈ ਦੇਣੀ ਇੱਧਰਲੀ ਸਾਈਡ ਤੋਂ ਬਿਲਕੁਲ ਹੀ ਬੰਦ ਹੋ ਚੁੱਕੀ, ਥੋੜ੍ਹੀ ਜਿਹੀ ਰਹਿ ਗਈ ਹੈ ਬਸ। ਤੇ ਪਾਣੀ ਦੇਖੋ, ਐਂ ਲੱਗਦਾ ਕਿ ਇੱਥੇ ਪੂਰਤੀ ਹੋਈ ਜਗ੍ਹਾ ਹੈ ਤੇ ਜਦ ਪਾਣੀ ਬਿਲਕੁਲ ਘਟ ਜਾਂਦਾ ਹੈ ਤਾਂ ਇੱਥੇ ਇੰਨਾ ਡੂੰਘਾ ਲੱਗਦਾ ਹੈ ਕਿ ਜਿਵੇਂ ਲੱਗਦਾ ਹੈ ਮੈਂ JCB ਨਾਲ ਟੋਏ ਕਰਾਏ ਹੋਏ ਆ। ਤੇ ਦੇਖੋ ਕੀ ਹਾਲ ਹੋ ਗਿਆ। ਤੇ ਉੱਧਰਲੀ ਸਾਈਡ ਦੇਖੋ, ਝਿੜੀਆਂ ਦੇ ਵਿੱਚ ਵੀ ਪਾਣੀ ਐਨ ਚੱਲਿਆ ਕਰਦਾ। ਤੇ ਉੱਧਰਲੀ ਸਾਈਡ ਇੱਕ ਢੋਲ ਖੜ੍ਹੀ ਹੋਈ ਆ, ਉਹਦੇ ਲਗਭਗ ਅੱਧਾ ਕੁ ਪਾਣੀ ਹੋ ਚੁੱਕਿਆ ਹੈ, ਕਿਉਂਕਿ ਉਹ ਥੋੜ੍ਹੀ ਨੀਵੀਂ ਥਾਂ ਤੇ ਖੜ੍ਹੀ ਹੋਈ ਆ। ਤੇ ਦੇਖ ਸਕਦੇ ਹੋ, ਇਹ ਦੇਖੋ, ਤੇ ਮੈਂ ਇੱਧਰਲੀ ਸਾਈਡ ਤੇ ਵੀਡੀਓ ਬਣਾ ਰਿਹਾ ਹੈ। ਤੇ ਦੇਖੋ ਕਿੰਨਾ ਸਾਰਾ ਪਾਣੀ ਹੈ। ਤੇ ਇਸੇ ਦੇ ਨਾਲ ਅਸੀਂ ਇਸ ਬਲੌਗ ਸਮਾਪਤ ਕਰਦੇ ਹਾਂ। ਮਿਲਦੇ ਹਾਂ ਤੁਹਾਨੂੰ ਨਿਊ ਵੀਡੀਓ ਦੇ ਵਿੱਚ। ਜੇ ਵੀਡੀਓ ਪਸੰਦ ਆਈ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ।